ਹੁਣ ਸਾਥੋਂ ਪੁੱਛੇ ਰਿਸ਼ਤਾ, ਪੁੱਛੇ ਰਿਸ਼ਤਾ ਸਾਨੂੰ ਪੱਟਿਆ ਜਿੰਦੇ ਨੀ ਜਿੰਦ ਬਣ ਕੇ। ਹੁਣ ਸਾਥੋਂ ਪੁੱਛੇ ਰਿਸ਼ਤਾ, ਪੁੱਛੇ ਰਿਸ਼ਤਾ ਸਾਨੂੰ ਪੱਟਿਆ ਜਿੰਦੇ ਨੀ ਜਿੰਦ ਬਣ ਕੇ। ਤੇਰਾ ਮੇਰਾ ਉਹ ਰਿਸ਼ਤਾ ਜਿਵੇਂ ਚੰਨ ਦੇ ਤਾਈਂ ਚਕੋਰੀ। ਤੇਰਾ ਮੇਰਾ ਉਹ ਰਿਸ਼ਤਾ ਜਿਵੇਂ ਚੰਨ ਦੇ ਤਾਈਂ ਚਕੋਰੀ। ਨਦੀ ਕੰਢੇ ਢਿੱਗ ਵਰਗੀ ਤੇਰੀ ਯਾਦ ਨੇ ਨਿਮਾਣੀ ਜਿੰਦ ਖੋਰੀ। ਨਦੀ ਕੰਢੇ ਢਿੱਗ ਵਰਗੀ ਤੇਰੀ ਯਾਦ ਨੇ ਨਿਮਾਣੀ ਜਿੰਦ ਖੋਰੀ। ਵੇ ਜਦੋਂ ਕਿਤੇ ਤੂੰ ਬੋਲਦਾ, ਤੂੰ ਬੋਲਦਾ, ਤੂੰ ਬੋਲਦਾ, ਸਾਡੇ ਕੰਨਾਂ 'ਚ ਸੁਰੀਲੀ ਵੀਣਾ ਖਣਕੇ। ਹੁਣ ਸਾਥੋਂ ਪੁੱਛੇ ਰਿਸ਼ਤਾ, ਪੁੱਛੇ ਰਿਸ਼ਤਾ ਸਾਨੂੰ ਪੱਟਿਆ ਜਿੰਦੇ ਨੀ ਜਿੰਦ ਬਣ ਕੇ। ਤੇਰਾ ਮੇਰਾ ਉਹ ਰਿਸ਼ਤਾ, ਤੂੰ ਐ ਫੁੱਲ ਤੇ ਮੈਂ ਖੁਸ਼ਬੋਈ। ਤੇਰਾ ਮੇਰਾ ਉਹ ਰਿਸ਼ਤਾ, ਤੂੰ ਐ ਫੁੱਲ ਤੇ ਮੈਂ ਖੁਸ਼ਬੋਈ। ਦੁੱਧ ਵਿੱਚ ਪਾਣੀ ਵਰਗੀ, ਤੂੰ ਹੀ ਤੂੰ ਦੀ ਦੀਵਾਨੀ ਜਿੰਦ ਹੋਈ। ਦੁੱਧ ਵਿੱਚ ਪਾਣੀ ਵਰਗੀ, ਤੂੰ ਹੀ ਤੂੰ ਦੀ ਦੀਵਾਨੀ ਜਿੰਦ ਹੋਈ। ਜਦੋਂ ਕਿਤੇ ਤੂੰ ਮਿਲਦਾ, ਤੂੰ ਮਿਲਦਾ, ਤੈਨੂੰ ਤੱਕਿਆ ਗੁਲਾਬੀ ਫੁੱਲ ਬਣ ਕੇ। ਵੇ ਹੁਣ ਸਾਥੋਂ ਪੁੱਛੇ ਰਿਸ਼ਤਾ, ਪੁੱਛੇ ਰਿਸ਼ਤਾ ਸਾਨੂੰ ਪੱਟਿਆ ਜਿੰਦੇ ਨੀ ਜਿੰਦ ਬਣ ਕੇ।